ਹਾਂਜੀ, ਸਭ ਤੋਂ ਪਹਿਲਾਂ ਕੀ ਕਰਾਂਗੇ ਜੀ, ਆਪਾਂ ਆਪਣੀ ਲਾਈਨਿੰਗ ਔਰ ਬਾਜ਼ੂ ਨੂੰ ਅਟੈਚ ਕਰ ਲਵਾਂਗੇ ਔਰ ਜਿੰਨੇ ਇੰਚ ਦਾ ਆਪਾਂ ਕਫ ਲਗਾਉਣਾ ਹੈ, ਓਨੇ ਇੰਚ ਦਾ ਹੀ ਆਪਾਂ ਜਿਹੜੀ ਆ ਬਾਜ਼ੂ ਦੀ ਲੈਂਥ ਆ ਉਹ ਘੱਟ ਲਵਾਂਗੇ, ਬਟ 1 ਇੰਚ ਜਿਹੜਾ ਆਪਣਾ ਸਿਲਾਈਆਂ ਦਾ ਆਪਾਂ ਮਾਰਜਨ ਰੱਖਦੇ ਆ, ਉਹ ਇਸ ਦੇ ਵਿੱਚ ਹੀ ਆਪਾਂ ਰੱਖਾਂਗੇ। ਸੋ ਇਹ ਮੈਂ ਕਸਟਮਰ ਦਾ ਜੋ ਕਿ ਮੇਜ਼ਰਮੈਂਟ ਦੇ ਅਕੋਰਡਿੰਗ ਜਿਹੜਾ ਕਫ ਆ, ਉਹ ਮੈਂ ਪੇਸਟ ਕੀਤਾ ਹੋਇਆ, ਵਿਦ ਲਾਈਨਿੰਗ ਪੇਸਟ ਕੀਤਾ ਹੋਇਆ, ਕਿਉਂਕਿ ਇਹ ਕੱਪੜਾ ਥੋੜਾ ਪਤਲਾ ਸੀ। ਟੈਬੀ ਸਿਲਕ ਦੇ ਵਿੱਚ ਇਹ ਕੱਪੜਾ ਆਇਆ ਜੀ। ਸੋ ਸਭ ਤੋਂ ਪਹਿਲਾਂ ਆਪਾਂ ਇਹ ਚੀਜ਼, ਇਹ ਕਫ ਦੀ ਰੈਡੀ ਕਰ ਲਵਾਂਗੇ। ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ ਜੀ, ਬਖਾ ਪਹਿਲੇ ਨੰਬਰ ਤੇ ਮੋਟਾ ਕਰਨਾ, ਮਸ਼ੀਨ ਦੀ ਸਿਲਾਈ ਜਿਹੜੀ ਹੈ ਥੋੜੀ ਮੋਟੀ ਕਰਨੀ ਹੈ ਔਰ ਇਸ ਤਰੀਕੇ ਨਾਲ ਆਪਣੀ ਮਸ਼ੀਨ ਦੀ ਜਿਹੜੀ ਸਿਲਾਈ ਹੈ ਲੈ ਕੇ ਜਾਣੀ ਹੈ। ਆਪਾਂ ਨੇ ਇੰਨਾ ਇੰਨਾ ਜੋ ਕੀ ਹੈ ਦੋਨਾਂ ਸਾਈਡਾਂ ਤੇ ਜਿਹੜਾ ਕੀ ਹੈ ਥ੍ਰੈਡ ਛੱਡਣਾ ਆਪਣਾ, ਇੱਧਰ ਵੀ ਔਰ ਇੱਧਰਲੀ ਸਾਈਡ ਵੀ, ਔਰ ਆਰਾਮ ਦੇ ਨਾਲ ਖਿੱਚਣਾ ਤਾਂ ਕਿ ਇਹ ਟੁੱਟ ਵੀ ਨਾ ਜਾਏ। ਔਰ ਜਿੰਨੀਆਂ ਵੀ ਆਪਾਂ ਆਪਣੇ ਅਕੋਰਡਿੰਗ ਜਿੰਨੀਆਂ ਕਿ ਚੋਣਾਂ ਰੱਖਣਾ ਚਾਹੁੰਦੇ ਆ ਕਸਟਮਰ, ਕਈ ਕੀ ਹੈ ਕਿ ਹਲਕੀਆਂ ਰੱਖਣਾ ਚਾਹੁੰਦੇ ਆ, ਕਈ ਥੋੜਾ ਜ਼ਿਆਦਾ ਚੋਣਾਂ ਪਾਉਣੇ ਚਾਹੁੰਦੇ ਆ, ਇਹ ਅਲੱਗ-ਅਲੱਗ ਬਾਜ਼ੂ ਦੇ ਅਕੋਰਡਿੰਗ ਹੁੰਦਾ ਜੀ। ਹਾਂਜੀ, ਆ ਵੇਖੋ, ਆਪਾਂ ਨੇ ਬਾਜ਼ੂ ਕਰਨੀ ਹੈ ਜੀ ਰੈਡੀ 6 ਇੰਚ। ਤਾਂ ਆਪਾਂ ਨੂੰ ਇਹਦੀ ਲੈਂਥ ਚਾਹੀਦੀ ਹੈ ਜੀ 14 ਇੰਚ ਪੂਰੀ। ਤਾਂ 14 ਇੰਚ ਦੇ ਵਿੱਚ ਹੀ ਜਿਹੜਾ ਆਪਾਂ ਮਾਰਜਨ ਹੈ ਆਪਣਾ ਰੱਖਾਂਗੇ ਚੋਣਾਂ ਦਾ। ਹਾਂਜੀ, ਆ ਵੇਖੋ, ਇਸ ਤਰੀਕੇ ਦੇ ਨਾਲ ਆਪਾਂ ਜਿਹੜਾ ਕੀ ਹੈ ਆਪਣਾ ਚੋਣਾਂ ਜਿਹੜੀਆਂ ਨੇ ਆਪਾਂ ਕਲੀਅਰ ਕਰ ਲਈਆਂ ਨੇ ਆਪਣੀਆਂ। ਸੋ ਇਸ ਤੋਂ ਬਾਅਦ ਆਪਾਂ ਨੇ ਕੀ ਕਰਨਾ ਜੀ, ਇਸ ਤੇ ਆਪਾਂ ਲਗਾਵਾਂਗੇ ਜੀ ਫਿਨਿਸ਼ਿੰਗ ਪੱਟੀ, ਜਿਹੜੀ ਆਪਾਂ ਕਿ ਸੂਟ ਦੇ ਉੱਪਰ ਵੀ ਇਹ ਵਾਲੀ ਫਿਨਿਸ਼ਿੰਗ ਪੱਟੀ ਹੁਣ ਕਾਫੀ ਟ੍ਰੈਂਡ ਹੈ ਇਹਨਾਂ ਦਾ, ਇਹ ਆਪਾਂ ਲਗਾ ਰਹੇ ਹਾਂ। ਸੋ ਸਭ ਤੋਂ ਪਹਿਲਾਂ ਆਪਾਂ ਜੋ ਕਿ ਆਪਣੀ ਮਸ਼ੀਨ ਦਾ ਫੁੱਟ ਆ, ਉਹਨੂੰ ਪਾਈਪਿੰਗ ਦੇ ਅਕੋਰਡਿੰਗ ਸੈੱਟ ਕਰਾਂਗੇ ਐਦਾਂ।
ਇਸ ਤਰੀਕੇ ਦੇ ਨਾਲ ਪਹਿਲੇ ਨੰਬਰ ਤੇ ਆਪਾਂ ਜਿਹੜੀ ਆਪਣੀ ਪਾਈਪਿੰਗ ਉਹ ਸੈੱਟ ਕਰ ਲਵਾਂਗੇ ਜੀ। ਹਾਂਜੀ, ਇਹ ਆਪਣੀ ਹੋ ਗਈ ਹੈ ਜੀ ਪਾਈਪਿੰਗ, ਜਿੰਨੀ ਆਪਾਂ ਨੂੰ ਚਾਹੀਦੀ ਸੀ ਇਹਦੀ ਪਾਈਪਿੰਗ। ਔਰ ਦੂਸਰੀ ਸਾਈਡ ਕੀ ਹੈ ਜੀ, ਆਪਾਂ ਇਹਦੀ ਸਿਲਾਈ ਹੀ ਲਗਾਵਾਂਗੇ, ਕਿਉਂਕਿ ਆਪਾਂ ਨੂੰ ਇਸ ਤੇ ਤਰਪਾਈ ਕਰਨ ਦੀ ਕੋਈ ਨੀਡ ਨਹੀਂ ਹੈਗੀ ਜ਼ਿਆਦਾ। ਔਰ ਅਗਰ ਕੋਈ ਤਰਪਾਈ ਕਰਨਾ ਚਾਹੁੰਦਾ ਤਾਂ ਇਸ ਤੇ ਤਰਪਾਈ ਵੀ ਹੋ ਜਾਏਗੀ ਜੀ ਫਿਨਿਸ਼ਿੰਗ ਪੱਟੀ ਤੇ, ਬਟ ਇਹ ਚੀਜ਼ ਦਿਖੇਗੀ ਨਹੀਂ, ਸੋ ਆਪਾਂ ਇਸ ਚੀਜ਼ ਦੀ ਸਿਲਾਈ ਹੀ ਲਗਾ ਦੇਵਾਂਗੇ। ਇਸ ਤਰੀਕੇ ਦੇ ਨਾਲ ਦੇਖੋ, ਆਪਣੀ ਜਿਹੜੀ ਫਿਨਿਸ਼ਿੰਗ ਪੱਟੀ ਹੈ ਬਿਲਕੁਲ ਕਲੀਅਰ ਜਿਹੜੀ ਹੈ ਲੱਗ ਚੁੱਕੀ ਹੈ। ਉਸ ਤੋਂ ਬਾਅਦ ਕੀ ਕਰਨਾ ਹੈ ਜੀ, ਆਪਾਂ ਨੇ ਜੋ ਵੀ ਚੀਜ਼ ਰੱਖੀ ਹੋਈ ਹੈ, ਬਾਜ਼ੂ ਦੇ ਅਕੋਰਡਿੰਗ ਕਫ ਰੱਖਿਆ, ਤਾਂ ਆਪਾਂ ਨੀਚੇ ਵਾਲਾ ਜੋ ਆਪਣੇ ਕੋਲ ਕੱਪੜਾ ਉਸ ਤੇ ਆਪਾਂ ਨਿਸ਼ਾਨ ਲਗਾਵਾਂਗੇ ਕਿ ਆਪਾਂ ਨੇ ਸਿਲਾਈ ਕਿੱਥੇ ਲਗਾਣੀ ਹੈ ਐਦਾਂ। ਔਰ ਬਾਜੂ ਦੀ ਆਪਾਂ ਪਿਛਲੀ ਸਾਈਡ ਲਵਾਂਗੇ ਔਰ ਜੋ ਆਪਣੀ ਪੱਟੀ ਹੈ ਉਸ ਦਾ ਉਹ ਸਾਈਡ ਲਵਾਂਗੇ ਜਿਹੜੀ ਸਾਈਡ ਆਪਾਂ ਪੱਟੀ ਆਪਣੀ ਜੋ ਕੀ ਹੈ ਬੁਕਰਮ ਜਾਂ ਆਪਣਾ ਪੇਸਟਿੰਗ ਪੇਪਰ ਪੇਸਟ ਕੀਤਾ ਹੋਇਆ, ਉਹ ਸਾਈਡ ਆਪਾਂ ਨਹੀਂ ਲਵਾਂਗੇ, ਦੂਸਰੀ ਸਾਈਡ ਲਵਾਂਗੇ। ਤਾਂ ਆਪਣਾ ਜਿੰਨਾ ਆਪਾਂ ਨੇ ਮਾਰਜਨ ਛੱਡਿਆ ਹੋਇਆ ਉਸ ਦੇ ਹਿਸਾਬ ਨਾਲ ਹੀ ਆਪਾਂ ਸਿਲਾਈ ਲਗਾਵਾਂਗੇ ਬਾਜੂ ਤੇ। ਅਗਰ ਕੋਈ ਚੋਣ ਆਪਣੀ ਅੱਗੇ ਪਿੱਛੇ ਹੁੰਦੀ ਹੈ ਤਾਂ ਆਪਾਂ ਜਦੋਂ ਇਹ ਸਿਲਾਈ ਲਗਾਉਂਦੇ ਆ ਤਾਂ ਉਸ ਚੀਜ਼ ਨੂੰ ਫਿਨਿਸ਼ਿੰਗ ਆਪਾਂ ਨਾਲ ਦੀ ਨਾਲ ਦੇ ਸਕਦੇ ਹਾਂ ਜੀ।
ਹਾਂਜੀ, ਤਾਂ ਇਹ ਵਾਲੀ ਜਿਹੜੀ ਆਪਣੀ ਆ ਕੱਪੜਾ ਇਹਦੇ ਨਾਲ ਆਪਣਾ ਜੁਆਇੰਟ ਹੋ ਚੁੱਕਿਆ। ਸੋ ਹੁਣ ਇਸ ਤਰੀਕੇ ਨਾਲ ਇਹ ਚੀਜ਼ ਬਚਦੀ ਆ ਔਰ ਇਸ ਨੂੰ ਆਪਾਂ ਜੋ ਸਿਲਾਈ ਆਪਾਂ ਨੀਚੇ ਲਗਾਈ ਆ ਔਰ ਜੋ ਹੀ ਆਪਣੇ ਉੱਪਰ ਇਸ ਚੀਜ਼ ਤੇ ਆਪਾਂ ਨੂੰ ਇਹ ਚੀਜ਼ ਸਿਲਾਈ ਜਿਹੜੀ ਆ ਸ਼ੋ ਹੁੰਦੀ ਹੁੰਦੀ ਆ, ਤਾਂ ਇਸ ਸਿਲਾਈ ਦੇ ਉੱਪਰ ਹੀ ਆਪਾਂ ਇਹ ਵਾਲਾ ਜਿਹੜਾ ਕਫ ਆ ਰੱਖ ਕੇ ਪੂਰੀ ਸਫਾਈ ਦੇ ਨਾਲ ਆਪਾਂ ਇਹ ਵਾਲੀ ਹੈ ਜਿਹੜੀ ਸਿਲਾਈ ਲਗਾ। ਹਾਂਜੀ, ਤਾਂ ਆਹ ਦੇਖੋ ਆਪਣਾ ਜਿਹੜਾ ਕਫ ਆ ਸਲੀਵਸ ਦੇ ਉੱਪਰ ਲੱਗ ਕੇ ਜੋ ਕੀ ਹੈ ਰੈਡੀ ਹੋ ਚੁੱਕਿਆ ਵਿਦ ਫਿਨਿਸ਼ਿੰਗ ਪੱਟੀ ਦੇ। ਉਮੀਦ ਕਰਦੀ ਹਾਂ ਜੀ ਤੁਹਾਨੂੰ ਮੇਰੀ ਇਹ ਵੀਡੀਓ ਜੋ ਕਿ ਬਾਜੂ ਦੇ ਉੱਪਰ ਕਫ ਲਗਾਉਣ ਵਾਲੀ ਆ ਉਹ ਪਸੰਦ ਆਈ ਹੋਵੇਗੀ ਔਰ ਸਮਝ ਵੀ ਆਈ ਹੋਵੇਗੀ। ਸੋ thank you. ਹਾਂਜੀ, ਤਾਂ ਸਭ ਤੋਂ ਪਹਿਲਾਂ ਜਿਹੜੀ ਆਪਣੀ ਬਾਜ਼ੂ ਹੈ ਆਪਾਂ ਉਹਨੂੰ ਜਿਹੜੇ ਆਪਣਾ ਕੱਪੜਾ ਹੈ ਔਰ ਲਾਈਨਿੰਗ ਔਰ ਬਾਜੂ ਦੀ।